ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ Harvard University ਤੇ Trump ਪ੍ਰਸ਼ਾਸਨ ਦੇ ਵਿਚਾਲੇ ਜਿਹੜੀ ਟਸਲ ਚੱਲ ਰਹੀ ਹੈ, ਇਸ ਬਾਬਤ ਆਪਾਂ ਤੁਹਾਨੂੰ ਲਗਾਤਾਰ ਜਾਣਕਾਰੀਆਂ ਸਾਂਝੀਆਂ ਕੀਤੀਆਂ ਸੀਗੀਆਂ ਕਿ Harvard University ਨੂੰ ਕਿਹਾ ਗਿਆ ਸੀ ਕੁਝ ਸ਼ਰਤਾਂ ਮੰਨਣ ਦੇ ਲਈ, ਉਹਨਾਂ ਨੇ ਨਾ ਕੀਤੀ ਤੇ ਉਸ ਤੋਂ ਬਾਅਦ ਜਿਹੜੇ ਪ੍ਰੋਗਰਾਮ ਸੀਗੇ ਉਹਨਾਂ ਨੂੰ ਜਿਹੜੇ ਫੰਡ ਮਿਲ ਰਹੇ ਸੀਗੇ ਉਹਨਾਂ ਦੇ ਵਿੱਚ ਕੱਟ ਕਰ ਦਿੱਤਾ। ਹੁਣ ਇੱਕ ਵਾਰ ਫਿਰ ਜਿਹੜੀ ਯਹੂਦੀ ਵਿਰੋਧੀ ਟਾਸਕ ਫੋਰਸ ਆ Trump ਪ੍ਰਸ਼ਾਸਨ ਦੀ, ਉਹਨਾਂ ਨੇ ਸੰਘੀ ਏਜੰਸੀਆਂ ਵੱਲੋਂ, ਜਿਹੜੀਆਂ ਫੈਡਰਲ ਏਜੰਸੀਜ਼ ਵੱਲੋਂ ਉਹਨਾਂ ਨੂੰ ਜਾਂਦਾ 450 ਮਿਲੀਅਨ ਦੀ ਜਿਹੜੀ ਫੰਡ ਆ, ਉਹਦੀ ਹੁਣ ਕਟੌਤੀ ਕਰ ਦਿੱਤੀ ਆ। ਇਹ ਜਿਹੜੀ ਕਟੌਤੀ ਦਾ ਐਲਾਨ ਆਇਆ, ਇਹ ਐਲਾਨ ਉਦੋਂ ਆਇਆ ਜਦੋਂ ਹਾਰਵਰਡ ਦੇ ਜਿਹੜੇ ਪ੍ਰਧਾਨ ਨੇ, ਪ੍ਰੈਜ਼ੀਡੈਂਟ ਨੇ ਐਲਨ ਗਾਰਬਰ, ਉਹਨਾਂ ਨੇ Trump ਪ੍ਰਸ਼ਾਸਨ ਵੱਲੋਂ ਜਿਹੜੀ ਫੰਡਾਂ ਦੇ ਵਿੱਚ ਕਟੌਤੀ ਕੀਤੀ ਇਹਨੂੰ ਗੈਰ ਕਾਨੂੰਨੀ ਤੇ ਸਰਕਾਰੀ ਹੱਦਬੰਦੀ ਕਹਿ ਕੇ ਇਹਦੀ ਨਿੰਦਾ ਕੀਤੀ ਸੀ, ਇਹਦੀ ਆਲੋਚਨਾ ਕੀਤੀ ਸੀ। ਤੇ ਉਸ ਤੋਂ ਬਾਅਦ ਇਹ ਐਲਾਨ ਆਇਆ ਕਿ ਹੁਣ ਜਿਹੜੀ Harvard University ਨੂੰ ਮਿਲਦੀ ਹੈ 450 ਮਿਲੀਅਨ ਦੀ ਫੰਡਿੰਗ, ਉਹ ਬੰਦ ਕਰ ਦਿੱਤੀ ਜਾਊਗੀ। ਤੇ ਦੱਸਦੇ ਆ ਕਿ ਇਹਦੇ ਵਿੱਚ ਜਿਹੜੀਆਂ ਕਿ ਫੰਡ ਕੱਟੇ ਗਏ ਨੇ, ਇਹਦੇ ਵਿੱਚ ਖੋਜ ਫੰਡਿੰਗ ਦੇ ਵਿੱਚ 2.2 ਬਿਲੀਅਨ ਦੀ ਜਿਹੜੀ ਵੱਧ ਤੋਂ ਫੰਡਿੰਗ ਹੈ ਜਿਹੜੀ ਇਹਦੇ ਨਾਲ ਰਿਲੇਟ ਕਰਦੀ ਆ। ਯੂਨੀਵਰਸਿਟੀ ਨੇ ਇਹ ਗੱਲ ਕਹੀ ਸੀ ਕਿ ਅਸੀਂ ਜਿਹੜੀਆਂ ਇਹਨਾਂ ਨੇ ਸਾਨੂੰ ਮੰਗਾਂ ਕਹੀਆਂ ਨੇ ਮੰਨਣ ਦੇ ਲਈ, ਅਸੀਂ ਉਹਨਾਂ ਨੂੰ ਨਹੀਂ ਮੰਨ ਸਕਦੇ, ਅਸੀਂ ਉਹਨਾਂ ਸ਼ਰਤਾਂ ਨੂੰ ਨਹੀਂ ਮੰਨ ਸਕਦੇ, ਅਸੀਂ ਇਹਨਾਂ ਦੇ ਮੁਤਾਬਕ ਕੰਮ ਨਹੀਂ ਕਰ ਸਕਦੇ ਤੇ ਇਹਨਾਂ ਨੇ ਨਾ ਕਰਤੀ ਸੀ। ਉਸ ਤੋਂ ਬਾਅਦ ਫਿਰ ਸਰਕਾਰ ਨੇ ਇਹ ਜਿਹੜੇ ਫੰਡ ਸੀਗੇ ਉਹਨਾਂ ਨੂੰ ਫਰੀਜ਼ ਕਰ ਦਿੱਤਾ ਸੀਗਾ। ਲਗਾਤਾਰ ਪਿਛਲੇ 1 ਮਹੀਨੇ ਤੋਂ ਜੇਕਰ ਤੁਸੀਂ ਇਸ ਗੱਲ ਦੇ ਪੂਰੇ ਮਾਮਲੇ ਦੀ ਬੈਕਗ੍ਰਾਉਂਡ ਤੇ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਹਾਰਵਰਡ ਜਿਹੜਾ ਉਹ ਪਿਛਲੇ 1 ਮਹੀਨੇ ਤੋਂ ਜਿਹੜਾ ਉਹ Trump ਐਡਮਿਨਿਸਟ੍ਰੇਸ਼ਨ ਦੇ ਨਾਲ ਅੜਿਆ ਹੋਇਆ ਤੇ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਇਹ ਵੀ ਦੋਸ਼ ਲੱਗਿਆ ਕਿ ਤੁਸੀਂ, Trump ਪ੍ਰਸ਼ਾਸਨ ਨੇ ਦੋਸ਼ ਲਾਏ ਸਨ ਕਿ ਤੁਸੀਂ ਸਾਡੀਆਂ ਜਿਹੜੀਆਂ ਸ਼ਰਤਾਂ ਉਹ ਮੰਨ ਨਹੀਂ ਰਹੇ ਤੇ ਤੁਹਾਡੇ ਕਰਕੇ ਸਾਨੂੰ ਕਈ ਹੋਰ ਦਿੱਕਤਾਂ ਜਿਹੜੀਆਂ ਉਹ ਖੜੀਆਂ ਹੋ ਰਹੀਆਂ ਨੇ। ਯੂਨੀਵਰਸਿਟੀ ਨੇ ਇਸ ਮਾਮਲੇ ਦੇ ਵਿੱਚ Trump ਪ੍ਰਸ਼ਾਸਨ ਦੇ ਉੱਤੇ ਲਾਸਟ ਮਹੀਨੇ ਸੂ ਵੀ ਕੀਤਾ ਸੀਗਾ ਤੇ ਉਹਨੇ ਕਿਹਾ ਸੀਗਾ ਕਿ ਇਹ ਜਿਹੜੀ ਵਾਇਲੇਸ਼ਨ ਹੈ, ਜਿਹੜੀਆਂ ਵੀ ਸਾਡੇ ਫੰਡ ਹੈ ਜਾਂ ਸਾਡੇ ਜਿਹੜੇ ਅਧਿਕਾਰ ਹੈ। ਹੁਣ ਜਦੋਂ ਦੱਸਿਆ ਜਾ ਰਿਹਾ ਕਿ 8 ਫੈਡਰਲ ਏਜੰਸੀਜ਼ ਨੇ ਜਿਹੜੀਆਂ ਕਿ ਇਹਨਾਂ ਨੂੰ ਫੰਡ ਕਰਦੀਆਂ ਨੇ ਵੱਖ-ਵੱਖ ਰੂਪਾਂ ਦੇ ਵਿੱਚ, ਵੱਖ-ਵੱਖ ਮਾਮਲਿਆਂ ਦੇ ਵਿੱਚ। Trump ਐਡਮਿਨਿਸਟ੍ਰੇਸ਼ਨ ਦੇ ਜਿਹੜੇ ਜੁਆਇੰਟ ਟਾਸਕ ਫੋਰਸ ਹੈ, ਜਿਹੜੇ ਯਹੂਦੀ ਦੇ ਨਾਲ ਜੁੜੇ ਹੋਏ ਨੇ, ਯਹੂਦੀਆਂ ਦੇ ਨਾਲ ਸੰਬੰਧਿਤ ਇੱਕ, ਉਹਨੇ ਕਿਹਾ ਕਿ ਹੁਣ ਇੱਧਰ ਨੂੰ ਜਾਣਾ ਕਿ ਇਹਨਾਂ ਨੂੰ ਫੰਡ ਰਿਲੀਜ਼ ਕਰਨੇ ਉਹ ਬਹੁਤ ਔਖਾ ਹੋ ਗਿਆ। ਯੂਨੀਵਰਸਿਟੀ ਜਿਹੜਾ ਆਲਰੇਡੀ ਪਹਿਲਾਂ ਹੀ ਯੂਨੀਵਰਸਿਟੀ ਆਲੋਚਨਾ ਦੇ ਮਾਮਲੇ ਦੇ ਵਿੱਚ ਤੇ ਸ਼ਰਤਾਂ ਨਾ ਮੰਨਣ ਦੇ ਮਾਮਲੇ ਦੇ ਵਿੱਚ ਯੂਨੀਵਰਸਿਟੀ ਬਹੁਤ ਅੱਗੇ ਲੰਘ ਚੁੱਕੀ ਆ। ਤੇ ਇਹ ਜਿਵੇਂ ਆਪਾਂ Punjabi 'ਚ ਇੱਕ ਕਹਾਵਤ ਵਰਤਦੇ ਹਾਂ ਕਿ ਬਲਦੀ ਤੇ ਤੇਲ ਪਾਉਣਾ, ਐਲਨ ਗਾਰਬਰ ਨੇ ਇਸ ਮਾਮਲੇ ਦੇ ਵਿੱਚ ਹੁਣ ਬਲਦੀ ਤੇ ਤੇਲ ਪਾਉਣ ਦਾ ਕੰਮ ਕੀਤਾ ਤੇ ਉਸ ਤੋਂ ਬਾਅਦ 450 ਮਿਲੀਅਨ ਦੀ ਜਿਹੜੀ ਕਟੌਤੀ ਦੀ ਗੱਲ ਆਪਣੇ ਸਾਹਮਣੇ ਆਈ ਹੈ।